ਮਹ ਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ ਇਹ ਮੈਂ মিডিਏ ਨੂੰ ਵੀ ਕਹੂੰਗਾ ਵੀ ਇਹੋ ਜੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਗ ਦੇ ਅੱਗੇ ਲਿਆ ਕਰੀਏ ਇਹ ਕੋਈ ਪੰਥ ਦਾ ਨਮਾਇੰਦਾ ਨਹੀਂ ਆ ਸਿੱਖਾਂ ਦਾ ਨਮਾਇੰਦਾ ਨਹੀਂ ਆ ਪੰਜਾਬ ਦਾ ਨਮਾਇੰਦਾ ਨਹੀਂ ਆ ਇਹਨੇ ਪੰਥ ਲਈ ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ ਉਹਨੇ ਇੱਕ ਪੰਜਾਬ ਦੇ ਖਿਲਾਫ ਹੈ ਵਿੱਚ ਝੂਠਾ ਹੀ ਪ੍ਰੋਪਗੈਂਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ ਇਹਨਾਂ ਨੇ ਪੱਖਪਾਤ ਕੀਤਾ ਇਹਨਾਂ ਨੇ ਵਿਤਕਰਾ ਕੀਤਾ ਉੱਥੇ ਰਾਜ ਸਭਾ ਮੈਂਬਰ ਸਾਨੀ ਸਾਹਿਬ ਬੈਠੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ ਇਹ ਇੱਕ ਮਤਲਬ ਐਵੇਂ ਨਫ਼ਰਤ ਫਲਾਉਣ ਵਾਲੀ ਗੱਲ ਆ ਪੰਜਾਬ 'ਚ ਕਦੀ ਜਿਹੜਾ ਨਫ਼ਰਤਵਾ ਇਹ ਨਹੀਂ ਚੱਲਦੀ ਹੈਗੀ ਟੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਕਾਜ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਾ ਸਾਰ ਆਜੀ ਦਾ ਬਹੁਤ ਬਹੁਤ ਧੰਨਵਾਦ ਅੱਜ ਤੁਸੀਂ ਇੱਕ ਇਤਿਹਾਸਕ ਫੈਸਲਾ ਲਿਆ ਦਾਸ ਵੱਲੋਂ ਤੁਸੀਂ ਮੈਨੂੰ ਬਿਨਾ ਤਾਲਬ ਕੀਤੇ ਬਿਨਾ ਸੱਦੇ ਬਿਨਾ ਨੋਟਿਸ ਦਿੱਤੇ ਇਹਨਾਂ ਮਾਲਾ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਹਤਾ ਮੈਂ ਗਲ ਵਿੱਚ ਸ਼ਰਾਬ ਦੀਆਂ ਬੋਤਲਾਂ ਨਹੀਂ ਪਾਈਆਂ ਨਾ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਫੜੀਆਂ ਮੈਂ ਬਾਣੇ ਪਾਏ ਨੇ ਰੰਗ ਸਵੰਨੇ ਪਾਏ ਨੇ ਕੋਈ ਮੈਂ ਪਾਪ ਨਹੀਂ ਕੀਤਾ ਅੱਧਾ ਸਾਡਾ ਸਮਾਜ ਸਿੱਖ ਬੀਬੀਆਂ ਪੈਂਟ ਸ਼ਰਟ ਪਾਉਂਦੀਆਂ ਨੇ ਜੇ ਮੈਂ ਚੋਲੇ ਰੰਗ ਬਰੰਗੇ ਪਾਇਤਾ ਕੋਈ ਮੈਂ ਪਾਪ ਨਹੀਂ ਕੀਤਾ ਕੋਈ ਮੈਂ ਧਰਮ ਨੂੰ ਟਾ ਨਹੀਂ ਲਾਈ। ਦੂਜੀ ਗੱਲ 나ਹੀਂ ਮੈਂ ਚੋਰੀ ਕੀਤੀ 나ਹੀਂ ਮੈਂ ਡਾਕਾ ਮਾਰਿਆ 나ਹੀਂ ਮੈਂ ਖਾਲਸਾਤਾਨ ਦੇ ਨਾਮ ਤੇ ਕਿਸੇ ਦਾ ਪੁੱਤ ਮਾਰਾਇਆ। 나ਹੀਂ ਮੈਂ ਭਿੰਡਰਾਂ ਵਾਲਿਆਂ ਵਾਂਗ ਦੇਸ਼ ਦੇ ਵਿੱਚ ਆਪਣਾ ਨਾਮ ਬਦਨਾਮ ਕੀਤਾ। ਮੈਂ ਕੀਤਾ ਕੀ ਆ? ਮੈਂ ਸਰਪ੍ਰਮ ਆਰਾਮ ਮੰਦਰ ਜਾ ਕੇ ਉੱਥੇ ਲੰਗਰ ਲਗਾਇਆ, ਉੱਥੇ ਸਿੱਖੀ ਦੀ ਗੱਲ ਕੀਤੀ। ਦੂਸਰਾ ਮੇਰਾ ਗੁਨਾਹ ਕੀ ਆ? ਕਿ ਮੈਂ ਰੁਦ੍ਰਾਕਸ਼ ਦੀਆਂ ਮਾਲਾ ਪਾਈਆਂ। ਉਹ ਰੋਜ਼ ਰੱਖਦੀਆਂ ਮਾਲਾ ਤਾਂ ਮੈਂ ਸਿੰਘ ਸਾਹਾ ਨੂੰ ਨਿਹੰਗ ਸਿੰਘਾਂ ਨੂੰ ਜਥੇਦਾਰਾਂ ਨੂੰ ਸਾਰਿਆਂ ਨੂੰ ਪੁਆਈਆਂ ਤੀਸਰਾ ਮੇਰਾ ਗੁਨਾਹ ਕੀ ਆ ਮੈਂ ਤਿਲਕ ਲਾਣਾ ਲਾਨਾ ਹਮੇਸ਼ਾ ਲਗਾਉਂਦਾ ਰਹੂੰਗਾ ਪਰ ਤੁਸੀਂ ਮੈਨੂੰ ਬਹਿਰੂਪੀਆ ਕਿਹਾ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੋਸ਼ ਕਰਿਆ ਕਿਦੇ ਦਵਾਤ ਲੈ ਕਰਿਆ ਪੂਰੀ ਦੁਨੀਆ ਜਾਣਦੀ ਆ ਕਿਉਂਕਿ ਅੱਜ ਮੈਂ ਆਵਾਜ਼ ਪਹਿਲੀ ਵਾਰ ਚੱਕੀ ਸੀ ਐਸਸੀ ਬੀਸੀ ਸਮਾਦੀ ਕਿਆ ਟਰੈਕਟਰਾਂ ਦੇ ਨਾਲ ਤੁਹਾਡੇ ਦੋ ਬੋਲ ਇਹ ਨਹੀਂ ਨਿਕਲੇ ਕਿ ਤੁਸੀਂ ਆਟੋ ਵੰਡ ਦੋ ਤੁਹਾਡੇ ਇਹ ਦੋ ਬੋਲ ਨਹੀਂ ਨਿਕਲੇ ਤੁਸੀਂ ਰਿਕਸ਼ੇ ਵੰਡ ਦੋ ਜਿਹੜੇ ਕਾਰ ਪੈਂਟਰ ਨੇ ਵੈਲਡਰ ਨੇ ਰਾਜ ਮਿਸਤਰੀ ਨੇ ਮਜ਼ਦੂਰ ਨੇ ਇਲੈਕਟ੍ਰੀਸ਼ੀਅਨ ਨੇ ਜਿਹੜੇ ਵਕ ਵਕ ਸਾਡੇ ਸਮਾਜ ਦੇ ਐਸੀਬੀਸੀ ਸਿੱਖ ਨੇ ਉਹਨਾਂ ਦੇ ਨਾਲ ਤੁਸੀਂ ਵਿਤਕਰਾ ਕੀਤਾ ਅੱਜ ਫੇਰ ਅੱਜ ਫੇਰ ਤੁਸੀਂ ਮੈਨੂੰ ਟਾਰਗੇਟ ਕੀਤਾ ਬਕਾਇਦਾ ਕਿਉਂ ਇਹਨਾਂ ਵਿਤਕਰਿਆ ਕਰਕੇ ਮਾਝੇ ਦੇ ਵਿੱਚ 90% ਜਿਹੜੇ ਐਸੀਬੀਸੀ ਸਮਾਜ ਐ ਉਹ ਸਾਡਾ ਧਰਮ ਛੱਡ ਚੁੱਕਿਆ ਉਹ ਕ੍ਰਿਸ਼ਚਨ ਹੋ ਚੁੱਕਿਆ ਜੇ ਮੈਂ ਮਹਿਰੂਪੀ ਆ ਤਾਂ ਤੁਸੀਂ ਅੱਜ ਦਾ ਤੁਹਾਡਾ ਬਿਆਨ ਤੁਹਾਡੇ ਅੱਜ ਦੇ ਸ਼ਬਦ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਕੇ ਕੀਤੇ ਨੇ ਤੁਹਾਨੂੰ ਦੱਸਣਾ ਪਊਗਾ ਪੂਰੀ ਦੁਨੀਆ ਨੂੰ ਪਤਾ ਚੱਲ ਗਿਆ ਕਿ ਤੁਸੀਂ ਹਿੰਦੂਆਂ ਤੇ ਸਨਾਤਨਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਿਹਾ ਇਹ ਰੋਧਰਕਸ਼ ਦੀਆਂ ਮਾਲਾ ਕਰਕੇ ਕੀਆ ਦੂਸਰਾ ਤੁਸੀਂ ਕਿਸੇ ਵੀ ਮਾਝੇ ਦੇ ਵਿੱਚ ਐਸੀਬੀਸੀ ਨੂੰ ਦੁਬਾਰਾ ਤੁਸੀਂ ਧਰਮ ਵਿੱਚ ਲਿਆਉਣ ਦੀ ਗੱਲ ਨਹੀਂ ਕੀਤੀ ਤੁਸੀਂ ਉਹਨਾਂ ਨੂੰ ਅੱਜ ਮੈਂ ਕੀ ਕਿਹਾ ਸੀਗਾ ਕਿ ਜਿੱਥੇ ਟਰੈਕਟਰ ਵੰਡੇ ਜਾ ਰਹੇ ਨੇ ਉਹ ਵੀ ਵੰਡੇ ਜਾ ਸਕਦੇ ਨੇ ਲੇਕਿਨ ਤੁਸੀਂ ਅੱਜ ਮੈਨੂੰ ਬਹਿਰੂਪੀਆ ਕਰਾਰ ਦੇਤਾ ਲੇਕਿਨ ਯਾਨੀ ਹਰਪ੍ਰੀਤ ਸਿੰਘ ਬਾਰੇ ਕਿੰਨਾ ਕੂੜ ਵਿਚਾਰ ਹੋਇਆ ਤੁਹਾਡੇ ਇੱਕ ਸ਼ਬਦ ਨਿਕਲੇ ਉਹ ਆਪਣੀਆਂ ਇੱਥੇ ਤੱਕ ਕਹਿ ਦਿੱਤਾ ਗਿਆ ਕਿ ਵਿਦੇਸ਼ੀ ਯਾਤਰਾ ਦੇ ਵਿੱਚ ਨਾਲ ਲੜਕੀਆਂ ਨੂੰ ਲੈ ਕੇ ਜਾਂਦਾ ਰਿਹਾ ਤੁਹਾਡੇ ਕੋ ਪ੍ਰੂਫ ਦੇ ਦਿੱਤੇ ਤੁਹਾਤੇ ਫੇਰ ਇੱਕ ਸ਼ਬਦ ਨਿਕਲਿਆ ਵੱਖ-ਵੱਖ ਕਿੰਨੇ ਸਾਡੇ ਇੱਥੇ ਲੋਕ ਜਿਹੜੇ ਅੱਜ ਕਬਰਾਂ ਤੇ ਬੈਠ ਗਏ ਜਿਹੜੇ ਆਪਣੇ ਧਰਮ ਤੇ ਮੁਸਲਮਾਨ ਬਣ ਕੇ ਪੈਰਾਂ 'ਚ ਘੁੰਗਰੂ ਪਾਤੇ ਫੇਰ ਤੁਸੀਂ ਉਹਨਾਂ ਨੂੰ ਸਰੋਪੇ ਦੇ ਰਹੇ ਹੋ ਪਰਚੀਆਂ ਉਹਨਾਂ ਨੂੰ ਗਲ ਨਾਲ ਲਾ ਰਹੇ ਹੋ ਤੁਹਾਤੇ ਇੱਕ ਸ਼ਬਦ ਨਿਕਲਿਆ ਕਿੰਨੀ ਵਾਰ ਮੈਂ કહਾਂ ਕਿੰਨੇ ਐਸੇ ਲੋਕ ਨੇ ਜਿਹੜੇ ਸਮਾਜ ਦੇ ਵਿੱਚ ਅੱਜ ਧਰਮ ਪਰਵਤਾਂ ਦਾ ਹੋ ਗਿਆ ਉਹਨਾਂ ਨੂੰ ਅੱਜ ਗੱਲ ਨਾਲ ਲਿਆ ਕੇ ਸਿੰਤਨੀ ਦੇ ਦੇਣੀ ਸੀ ਨਹੀਂ ਗਿਆ ਡੇਰਾਵਾਦ ਦੇ ਨਾਲ ਕਿੰਨੇ ਲੋਕਾਂ ਨੂੰ ਤੁਸੀਂ ਅੱਜ ਸਮਾਜ ਦੇ ਵਿੱਚ ਅੱਜ ਤੋੜ ਦਿੱਤਾ ਧਰਮ ਨਾਲ ਜੋੜਨ ਦੀ ਗੱਲ ਕਰਨੀ ਸੀ ਕਿ ਤੋੜਨ ਦੀ ਗੱਲ ਕਰਨੀ ਸੀ